ਅੱਜ ਲੁਧਿਆਣਾ ਜ਼ਿਲ੍ਹੇ ਦੇ ਜੋਧਾ ਨਗਰ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਸਬੰਧ ਵਿੱਚ ਭਗਵੰਤ ਮਾਨ ਨੂੰ ਚੈਲੰਜ ਕਰਨ ਵਾਸਤੇ ਪਹੁੰਚੇ ਹੋਏ ਕਿਸਾਨ ਵੀਰੋ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਸੀਂ ਸਾਰੇ ਅੱਜ ਇੱਥੇ ਬੈਠੇ ਹੋ ਔਰ ਅੱਜ ਇਸ ਸਟੇਜ ਤੇ ਤਾਮਿਲ, ਕਰਨਾਟਕਾ, ਰਾਜਸਥਾਨ ਅਤੇ ਯੂਪੀ ਆਦਿ ਸੂਬਿਆਂ ਤੋਂ ਵੀ ਸਾਡੇ ਕਿਸਾਨ ਆਗੂ ਆਏ ਜਿਨ੍ਹਾਂ ਨੇ ਗੱਲ ਕਰਨੀ ਹੈ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡੇ ਨਾਲ ਇੱਕ ਦੋ ਹੀ ਬੇਨਤੀਆਂ ਕਰਨੀਆਂ ਨੇ ਕਿ ਜੋ ਲੈਂਡ ਪੂਲਿੰਗ ਦੇ ਸੰਬੰਧ ਵਿੱਚ ਭਗਵੰਤ ਮਾਨ ਇਹ ਗੱਲ ਕਹਿੰਦਾ ਹੈ ਕਿ ਕਿਸਾਨ ਤਾਂ ਸਹਿਮਤ ਨੇ, ਕੁਝ ਲੋਕ ਰੌਲਾ ਪਾਉਂਦੇ ਆ, ਉਸ ਭਗਵੰਤ ਮਾਨ ਨੂੰ ਸਾਡਾ ਚੈਲੰਜ ਕੀਤਾ ਗਿਆ ਸੀ ਕੁਝ ਦਿਨ ਪਹਿਲਾਂ ਕਿ ਭਗਵੰਤ ਮਾਨ ਆ ਜੀ ਉੱਥੇ ਜੋਧੇ ਨਗਰ ਦੇ ਵਿੱਚ ਤੇ ਆ ਕੇ ਪਤਾ ਲੱਗ ਜਾਏਗਾ ਕਿ ਕਿੰਨੇ ਕਿਸਾਨ ਤੇਰੇ ਨਾਲ ਨੇ ਕਿ ਜਾਂ ਸਾਡੇ ਨਾਲ ਨੇ, ਇਹ ਚਾਹੁੰਦੇ ਨੇ ਕਿ ਨਹੀਂ। ਸੋ ਇਹ ਅੱਜ ਇਸ ਇਕੱਠ ਨੇ ਭਗਵੰਤ ਮਾਨ ਦੇ ਮੂੰਹ ਦੇ ਉੱਤੇ ਇੱਕ ਕਰਾਰਾ ਥੱਪੜ ਮਾਰਿਆ। ਔਰ ਮੈਂ ਇੱਕ ਗੱਲ ਕਹਿ ਦਵਾਂ, ਜਿਹੜਾ ਕਹਿੰਦਾ ਕਿ ਅਸੀਂ ਡਿਵੈਲਪਮੈਂਟ ਕਰਨੀ ਚਾਹੁੰਦੇ ਹਾਂ, ਜਿਸ ਤਰ੍ਹਾਂ ਪਹਿਲਾਂ ਅਮਰੀਕ ਸਿੰਘ ਰੋਮੀ ਨੇ ਗੱਲ ਕਹੀ ਸੀ ਕਿ ਕਲੋਨੀਆਂ, ਮੈਂ ਇੱਕ ਹੀ ਮਿਸਾਲ ਦੇਵਾਂਗਾ, ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਸ਼ਹਿਰ ਹੈ, ਸ਼ਹਿਰ ਅੰਮ੍ਰਿਤਸਰ, ਜਿਹੜਾ ਕਿ ਲੋਹਾਰਕਾ ਰੋਡ ਦੇ ਉੱਤੇ ਕਰੀਬ ਸਵਾ ਦੋ ਸੌ ਏਕੜ ਦੇ ਵਿੱਚ ਕਲੋਨੀ ਕੱਟੀ ਹੈ, ਬਹੁਤ ਉਪਜਾਊ ਜ਼ਮੀਨ, ਨਹਿਰੀ ਪਾਣੀ ਵੀ ਤੇ ਟਿਊਬਵੈੱਲ ਵੀ। ਉੱਥੇ ਅੱਜ ਤੱਕ ਵੀਹ ਪਰਸੈਂਟ ਤੋਂ ਵੱਧ ਪੱਚੀਆਂ ਸਾਲਾਂ ਦੇ ਵਿੱਚ ਕੋਠੀਆਂ ਨਹੀਂ ਬਣੀਆਂ, ਉਹ ਖਾਲੀ ਪਈ ਆ, ਉਹ ਰੋਂਦੀ ਆ ਇਹਨਾਂ ਸਰਕਾਰਾਂ ਨੂੰ। ਤੇ ਹੋਰ ਤੂੰ ਹੁਣ ਕਿੰਨੀਆਂ ਕਿਹੜੀ ਡਿਵੈਲਪਮੈਂਟ ਲਏਗਾ, ਉਹ ਕਿੱਥੋਂ ਆਉਣਗੇ? ਸੋ ਮੈਂ ਇੱਕ ਬੇਨਤੀ ਕਰ ਰਹੀ ਹਾਂ ਕਿ ਮੈਨੂੰ ਕੱਲ੍ਹ ਇੱਕ ਪੱਤਰਕਾਰ ਨੇ ਸਵਾਲ ਕੀਤਾ ਕਿ ਇਹਦੇ ਪਿੱਛੇ ਕਾਰਨ ਕੀ ਆ। ਕਾਰਨ ਬੜਾ ਸਪਸ਼ਟ ਹੈ ਕਿ ਇਹ ਪੰਜਾਬ ਦੇ ਲੋਕ ਗੁਰੂ ਕਾਲ ਸਮੇਂ ਤੋਂ ਲੈ ਕੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਆ ਰਹੇ ਨੇ ਔਰ ਇਸ ਦਾ ਪੰਜਾਬ ਦੇ ਲੋਕਾਂ ਨੂੰ ਘਸਿਆਰੇ ਬਣਾਉਣ ਲਈ ਅਤੇ ਇਹਨਾਂ ਨੂੰ ਆਰਥਿਕ ਪੱਖੋਂ ਖਤਮ ਕਰਨ ਲਈ ਇੱਕ ਸਾਜ਼ਿਸ਼ ਹੈ ਕਿ ਇਹ ਲੋਕ ਆਰਥਿਕ ਪੱਖੋਂ ਜਦੋਂ ਆਪ ਕਮਜ਼ੋਰ ਹੋਣਗੇ ਤੇ ਇਹਨਾਂ ਦੇ ਜਦੋਂ ਭੜੋਲੇ 'ਚ ਦਾਣੇ ਨਹੀਂ ਹੋਣਗੇ, ਇਹਨਾਂ ਦੇ ਤਨ ਤੇ ਕੱਪੜਾ ਨਹੀਂ ਹੋਏਗਾ, ਇਹ ਬੱਚਿਆਂ ਨੂੰ ਦਵਾਈਆਂ ਨਹੀਂ ਦਵਾ ਸਕਣਗੇ, ਤੇ ਫਿਰ ਲੋਕਾਂ ਦੀ ਗੱਲ ਕੀ ਕਰਨਗੇ? ਜਿਸ ਕਰਕੇ ਇਹ ਕੇਂਦਰ ਸਰਕਾਰ ਦੀ ਜਿਹੜੀ ਆ ਇਹ ਜਿਹੜੀ ਏਜੰਸੀਆਂ, ਚਾਹੇ ਇਹ ਤੇ ਦਿੱਲੀ ਤੱਕ ਤੇ ਮੁਗਲਿਆ ਹਕੂਮਤ ਨੇ ਰਾਜ ਕੀਤਾ ਜਾਂ ਅੰਗਰੇਜ਼ਾਂ ਨੇ ਕੀਤਾ ਜਾਂ ਦਿੱਲੀ ਦੀ ਪਟਰਾਣੀ ਨੇ ਕੀਤਾ ਜਾਂ ਹੁਣ ਮੋਦੀ ਆ ਇਹ ਬੈਠਾ ਹੈ ਤੇ ਉਹਦੇ ਹੱਥ ਠੋਕੇ ਜਿਸ ਤਰ੍ਹਾਂ ਪਹਿਲਾਂ ਸਨ, ਅੱਜ ਭਗਵੰਤ ਮਾਨ ਹੈ ਤੇ ਇਹਨਾਂ ਦਾ ਕੇਵਲ ਤੇ ਕੇਵਲ ਇੱਕੋ ਇੱਕ ਟੀਚਾ ਕਿ ਪੰਜਾਬ ਦੇ ਲੋਕ ਪੂਰੇ ਦੇਸ਼ ਨੂੰ ਜਗਾਉਂਦੇ ਨੇ। ਹੁਣ ਸਰਦਾਰ ਜਦੋਂ ਜਗਜੀਤ ਸਿੰਘ ਡੱਲੇਵਾਲ ਤਾਮਿਲ ਤੇ ਕਰਨਾਟਕਾ 'ਚ ਉੱਥੇ ਗਏ ਸਨ ਤੇ ਆ ਬੈਠੇ ਲੋਕ ਕਿੰਨਾ ਸਤਿਕਾਰ ਕੀਤਾ। ਇੱਕੋ ਗੱਲ ਕੀਤੀ ਕਿ ਸਾਨੂੰ ਡੱਲੇਵਾਲ ਸਾਹਿਬ ਤੁਸੀਂ ਜਗਾ ਦਿੱਤਾ, ਅੱਗੇ ਲੱਗੋ, ਤਗੜੇ ਹੋਵੋ, ਅਸੀਂ ਤੁਹਾਡੇ ਨਾਲ ਆ। ਸੋ ਅੱਜ ਦਾ ਇਹ ਇਕੱਠ ਜਿੱਥੇ ਭਗਵੰਤ ਮਾਨ ਨੂੰ ਚੈਲੰਜ ਕਰਦਾ, ਉੱਥੇ ਕੇਂਦਰ ਸਰਕਾਰਾਂ ਨੂੰ ਵੀ ਇਹ ਚੈਲੰਜ ਹੈ ਕਿ ਤੁਸੀਂ ਜੋ ਮਰਜ਼ੀ ਪਾਲਿਸੀਆਂ ਕਰ ਲਓ, ਜੋ ਮਰਜ਼ੀ ਨੀਤੀਆਂ ਲਿਆਓ, ਇੱਥੇ ਭਾਰਤ ਮਾਲਾ ਲਿਆਓ, ਕੁਝ ਲਿਆਓ, ਪਰ ਪੰਜਾਬ ਦੇ ਲੋਕ ਇਹ ਜ਼ੁਲਮ ਦੇ ਖਿਲਾਫ ਗੁਰੂ ਕਾਲ ਸਮੇਂ ਤੋਂ ਲੜਦੇ ਆਏ ਆ, ਲੜਦੇ ਰਹਿਣਗੇ ਔਰ ਤੁਹਾਡੇ ਅੱਗੇ ਝੁਕਣਗੇ ਨਹੀਂ। ਸੋ ਇਹ ਤੇਰੀ ਤੇਰੀ ਇਹ ਲੈਂਡ ਪਾਲਿਸੀ ਜਿਹੜੀ ਲਿਆਂਦੀ ਆ, ਇਹਨੂੰ ਕਦੇ ਚਿੱਤ ਅਸੀਂ ਪ੍ਰਵਾਨ ਨਹੀਂ ਕਰਾਂਗੇ। ਇੰਨੀਆਂ ਬੇਨਤੀਆਂ ਕਰਦਾ, ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਹੋਇਆ ਬਲ ਖਿਮਾ ਦਾ ਜਾਚਕ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।